ਜ਼ਿਲ੍ਹਾ tarn taran ਦੇ ਵਿਧਾਨ ਸਭਾ ਹਲਕਾ khemkaran ਅਧੀਨ ਪੈਂਦੇ ਪਿੰਡ ਕਰਿਆਲੇ ਦੇ ਨਜ਼ਦੀਕ ਪਿੰਡ ਠੱਠਾ ਵਿਖੇ ਸੂਏ ਦਾ ਬੰਨ ਟੁੱਟਣ ਕਾਰਨ ਕਈ ਘਰਾਂ ਦੇ ਵਿੱਚ ਪਾਣੀ ਵੜਿਆ। ਘਰਾਂ ਦੇ ਲੋਕ ਅਤੇ ਛੋਟੇ ਬੱਚੇ ਖੁਦ ਹੀ ਇਸ ਸੂਏ ਦੇ ਬੰਨ ਨੂੰ ਬੰਨਣ ਦੇ ਵਿੱਚ ਲੱਗੇ ਹੋਏ ਨੇ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਪਿੰਡ ਵਾਸੀ ਕੁਲਵੰਤ ਸਿੰਘ, ਸੁਖਵੰਤ ਸਿੰਘ ਅਤੇ ਅਮਰੀਕ ਸਿੰਘ ਨੇ ਦੱਸਿਆ ਕਿ ਲਗਾਤਾਰ ਤੀਜੀ ਵਾਰ ਇਹ ਸੂਆ ਇਸੇ ਹੀ ਜਗ੍ਹਾ ਤੋਂ ਟੁੱਟ ਚੁੱਕਿਆ ਹੈ, ਪਰ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਇੱਥੇ ਨਹੀਂ ਆਉਂਦਾ। ਉਹਨਾਂ ਨੂੰ ਆਪ ਹੀ ਇਹ ਬੰਨ ਬੰਨਣਾ ਪੈਂਦਾ ਹੈ। ਉਹਨਾਂ ਕਿਹਾ ਕਿ ਅੱਜ ਵੀ ਸਵੇਰ ਤੋਂ ਲੈ ਕੇ ਹੁਣ ਤੱਕ ਇਹ ਸੂਆ ਟੁੱਟਾ ਹੋਇਆ ਸੀ, ਪਰ ਮਹਿਕਮੇ ਦੇ ਕਿਸੇ ਵੀ ਅਧਿਕਾਰੀ ਨੇ ਇੱਥੇ ਪਹੁੰਚਣ ਦੀ ਖੇਚਲ ਨਹੀਂ ਕੀਤੀ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਮਹਿਕਮੇ ਦੇ ਕਈ ਅਧਿਕਾਰੀਆਂ ਨੂੰ ਫੋਨ ਵੀ ਕੀਤੇ ਗਏ ਨੇ, ਪਰ ਕਿਸੇ ਨੇ ਵੀ ਉਹਨਾਂ ਦੀ ਸੁਣਵਾਈ ਨਹੀਂ ਕੀਤੀ। ਇਸ ਸੂਏ ਦਾ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਜਾ ਵੜਦਾ ਹੈ, ਜਿਸ ਕਰਕੇ ਉਹਨਾਂ ਨੂੰ ਮਜਬੂਰ ਹੋ ਕੇ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਨਾਲ ਲੈ ਕੇ ਇਸ ਬੰਨ ਨੂੰ ਬੰਨਣ ਦੇ ਲਈ ਮਜਬੂਰ ਹੋਣਾ ਪੈ ਰਿਹਾ ਹੈ।
ਆ ਭਾਈ ਤੁਹਾਡਾ?
ਕੁਲਵੰਤ ਸਿੰਘ ਜੀ।
ਤੇ ਕੀ ਮਸਲਾ ਹੈ ਜਿਹੜਾ ਪਾਇਆ ਸੂਆ ਫੇਰ ਟੁੱਟਾ ਤੇ ਨਿਆਣੇ ਨਿੱਕੇ ਨਿੱਕੇ ਬੰਨਣ ਦੇ ਆ, ਤੁਸੀਂ ਆਪ ਲੱਗੇ, ਮਹਿਕਮੇ ਵਾਲਾ ਨਹੀਂ ਕੋਈ ਆਇਆ ਤੇ?
ਕੋਈ ਮਹਿਕਮੇ ਵਾਲਾ ਨਹੀਂ ਆਇਆ। ਤਿੰਨ ਵਾਰੀ ਹੀ ਸੂਆ ਬੱਧਾ ਵਾ। ਮਹਿਕਮੇ ਵਾਲੇ ਆਉਂਦੇ ਤਾਂ ਗੇੜਾ ਮਾਰ ਕੇ ਕੋਲ ਖਲੋ ਕੇ ਚੱਲ ਜਾਂਦੇ ਆ। ਕਦੇ ਟੱਪਾ ਨਹੀਂ ਉਹਨਾਂ ਮਿੱਟੀ ਦਾ ਪਾਇਆ, ਪਤਾ ਨਹੀਂ ਉਹਨਾਂ ਬੇੜਾ ਗਰਕਣ ਤੇ ਆਇਆ ਖਰੇ। ਸਾਰਾ ਪਿੰਡ ਡੁੱਬ ਚੱਲਿਆ ਤੇ ਕਿਤੇ ਆਣ ਕੇ ਝਾਤੀ ਨਹੀਂ ਮਾਰੀ ਉਹਨਾਂ ਨੇ।
ਤੇ ਇਹ ਹੁਣ ਕਦੋਂ ਦਾ ਟੁੱਟਾ ਸੂਆ ਤੇ ਹੁਣ ਕੋਈ ਮਹਿਕਮੇ ਵਾਲਾ ਆਇਆ?
ਇਹ ਕੋਈ ਮਹਿਕਮੇ ਵਾਲਾ ਨਹੀਂ ਆਇਆ। ਸਵੇਰ ਦੇ ਅਸੀਂ ਸਵੇਰ ਦੇ ਅਸੀਂ ਲੱਗੇ ਆ, ਜਵਾਕ ਲੱਗੇ ਆ ਵਿਚਾਰੇ ਸਾਡੇ ਨਾਲ, ਤੇ ਕੋਈ ਮਹਿਕਮੇ ਵਾਲਾ ਇੱਥੇ ਸਾਡੇ ਝਾਤੀ ਵੀ ਨਹੀਂ ਮਾਰਨ ਆਇਆ।
ਕੋਈ ਫੋਨ ਫਾਨ ਕੀਤੇ ਆ?
ਵੀ ਇਹਨਾਂ ਬੇੜਾ ਗਰਕਣ ਤੇ ਆਇਆ ਵਾ। ਇਹਨਾਂ ਕਿਤੇ ਤਿੰਨ ਵਾਰੀ ਅੱਗੇ ਹੀ ਬੱਧਾ ਵਾ।
ਕਿ ਪਾ- ਪਾਣੀ ਬੰਦ ਹੋਇਆ ਹੁਣ ਕਿ ਨਹੀਂ ਅਜੇ?
ਕੋਈ ਪਾਣੀ ਨਹੀਂ ਬੰਦ ਹੋਇਆ ਜੀ।
ਇਹ ਕਿੱਥੇ ਕਿੱਥੇ ਵ- ਕਿੰਨਾ ਕਿੰਨਾ ਘਰਾਂ 'ਚ ਵੜ ਗਿਆ ਪਾਣੀ ਲੱਗੇ ਲੱਗੇ?
ਇਹ ਤਾਂ ਸਾਰੇ ਘਰਾਂ ਹੀ ਵੜ ਗਿਆ ਵਾ, ਲਾਗੇ ਗੁਰਦੁਆਰਾ, ਗੁਰਦੁਆਰੇ 'ਚ ਵੜ ਗਿਆ ਪਾਣੀ ਸਾਰੇ 'ਚ।
ਤੇ ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਕਰਦੇ ਵੀ ਇਹਨੂੰ ਆਣ ਕੇ ਸੂਏ ਨੂੰ ਕਿਸੇ ਦਾ ਬੰਨਿਆ ਜਾਵੇ ਜਾਂ ਪਾਣੀ ਪਿੱਛੋਂ ਬੰਦ ਕਰ ਦੇਣਾ। ਇਹਨਾਂ ਦਾ ਬੇੜਾ ਗਰਕ ਤੇ ਆਇਆ ਤਾਂ ਆਹ ਸਾਰਾ ਵੇਖ ਕੀ ਹਾਲ ਹੈ ਪਿੰਡ ਦਾ ਬਣਿਆ ਪਿਆ।
ਕੀ ਗੱਲ ਹੈ ਵੀਰੇ, ਤੁਸੀਂ ਆਪ ਹੀ ਲੱਗੇ ਜੇ ਸੂਆ ਬੰਨਣ ਤੇ, ਕੀ ਗੱਲ ਪ੍ਰਸ਼ਾਸਨ ਨਹੀਂ ਕੋਈ ਇੱਥੇ ਆਉਂਦਾ?
ਭਾਈ ਸਾਹਿਬ ਜੀ, ਕੋਈ ਇੱਥੇ ਬੰਦਾ ਨਹੀਂ ਸਾਡੇ ਕੋਲ ਪਹੁੰਚਿਆ। ਵੇਖੋ, ਛੋਟੇ ਛੋਟੇ ਬੱਚੇ ਲੈ ਕੇ ਸੂਆ ਬੰਨਣ ਡਏ ਆ, ਪਰ ਇਹ ਸਾਡੇ ਕੋਲ ਸਾਡੇ ਸਾਡੇ ਕੋਲ ਇੱਕ ਵਾਰੀ ਮਾਏ ਮਸਲਾ ਹੱਲ ਨਹੀਂ ਹੋਇਆ ਤੇ ਨਾ ਹੀ ਕੋਈ ਇੱਥੇ ਆ ਕੇ ਪਹੁੰਚਿਆ ਜੀ।
ਤੇ ਹੁਣ ਕੀ ਮੰਗ ਕੀ ਕਰਦੇ ਜੇ ਤੁਸੀਂ?
ਮੰਗ ਅਸੀਂ ਇਹੋ ਕਰਦੇ ਆ ਵੀ ਆ ਕੇ ਸੂਏ ਨੂੰ ਜਾਂ ਤਾਂ ਬੰਦ ਕੀਤਾ ਜਾਵੇ ਤੇ ਜਾਂ ਕੋਈ ਇਹਨਾਂ ਦਾ ਆ ਕੇ ਮਹਿਕਮੇ ਦਾ ਬੰਦਾ ਆ ਕੇ ਤੇ ਇਹਨੂੰ ਬੰਨੇ ਜੀ।
ਕਿੰਨੀ ਵਾਰ ਟੁੱਟ ਚੁੱਕਾ ਸੂਆ ਇਹ?
ਇਹ ਜੀ ਤੀਜੀ ਵਾਰ ਸੂਆ ਟੁੱਟ ਚੁੱਕਾ ਵਾ ਤੇ ਵੇਖੋ, ਗੁਰਦੁਆਰਾ ਸਾਹਿਬ ਦੇ ਵਿੱਚ ਹੀ ਪਾਣੀ ਵੜਨ ਨੂੰ ਤਿਆਰ ਹੋ ਗਿਆ ਜੀ।
ਘਰਾਂ 'ਚ ਵੀ ਲਾਗੇ ਲਾਗੇ ਵੜਿਆ ਪਾਣੀ?
ਹਾਂਜੀ, ਘਰਾਂ ਦੇ ਵਿੱਚ ਵੀ ਨਾਲ ਨਾਲ ਕੰਧਾਂ ਨਾਲ ਸਾਰਿਆਂ ਨੂੰ ਪਾਣੀ ਲੱਗਾ।
ਤੇ ਜਿਹੜੇ ਜੇ ਪ੍ਰਸ਼ਾਸਨ ਦੇ ਇੱਥੇ ਲਾਗੇ ਬੰਨੇ ਅਧਿਕਾਰੀ ਜਾਣੂ ਕਰਵਾਇਆ ਜੇ ਕਿਸੇ ਨੂੰ?
ਹਾਂਜੀ, ਕਿਰਾਇਆ ਜੀ, ਕਿਰਾਇਆ। ਕੋਈ ਸਾਡੀ ਬਾਤ ਨਹੀਂ ਪੁੱਛ ਰਿਹਾ।
ਕੋਈ ਨਹੀਂ ਆਉਂਦਾ?
ਨਹੀਂ ਜੀ, ਕੋਈ ਵੇਖ ਲਓ, ਕੋਈ ਬੰਦਾ ਮਹਿਕਮੇ ਦਾ ਸਾਡੇ ਨਾਲ ਨਹੀਂ ਹੈਗਾ।
ਭਾਈ ਤੁਹਾਡਾ?
ਅਮਰੀਕ ਸਿੰਘ ਜੀ।
ਤੇ ਕੀ ਗੱਲ ਕੀ ਆ, ਨਿਆਣੇ ਲੈ ਕੇ ਤੁਸੀਂ ਆਪ ਹੀ ਆ ਜਿਹੜਾ ਸੂਆ ਬੰਨਣ ਦੇ, ਕੀ ਹੋਇਆ ਕੀ ਪ੍ਰਸ਼ਾਸਨ ਨਹੀਂ ਆਉਂਦਾ ਇੱਥੇ?
ਭਾਈ, ਜਦੋਂ ਕੋਈ ਆਉਂਦਾ ਨਹੀਂਗਾ, ਮਹਿਕਮੇ ਵਾਲਾ ਆਦਮੀ ਨਹੀਂਗਾ ਕੋਈ ਵੀ ਆਉਂਦਾ, ਤੇ ਫਿਰ ਕੀ ਕਰਾਂਗੇ? ਬੱਚੇ ਲੈ ਕੇ ਲੱਗੇ ਆ, ਨਾ ਕੋਈ ਸਿਆਣਾ ਹੀ ਆਉਂਦਾ ਹੋਰ, ਤੇ ਨਾ ਮਹਿਕਮੇ ਵਾਲਾ ਹੀ ਕੋਈ ਆਉਂਦਾ, ਕੀ ਕਰਾਂਗੇ ਹੋਰ?
ਤੇ ਕਿੰਨੀ ਆ ਟੁੱਟ ਚੁੱਕਾ ਸੂਆ?
ਇਹ ਚਾਰ ਪੰਜ ਵਾਰੀ ਟੁੱਟ ਗਿਆ ਹੈ ਜੀ। ਹਾਂ, ਚਾਰ ਪੰਜ ਵਾਰੀ ਟੁੱਟਾ ਹੈ।
ਅੱਛਾ, ਹੁਣ?
ਮਹਿਕਮੇ ਵਾਲਿਆਂ ਨੂੰ ਕਿਹਾ, ਮਹਿਕਮੇ ਵਾਲਾ ਕੋਈ ਨਹੀਂ ਗਾ ਆਉਂਦਾ।
ਅੱਛਾ, ਤੇ ਹੋ ਇਹ ਹੁਣ ਪਾਏ, ਹੁਣ ਵੀ ਟੁੱਟਾ ਸੂਆ?
ਹਾਂ, ਟੁੱਟਾ ਹੈ।
ਵੱਜਾ ਕਿ ਨਹੀਂ ਵੱਜਾ ਅਜੇ?
ਨਾ, ਵੱਜਾ ਨਹੀਂ ਅਜੇ ਕੋਈ ਵੀ ਵੱਜਾ।
ਕੀ ਮੰਗ ਕੀ ਕਰਦੇ ਤੁਸੀਂ?
ਮੰਗ ਕਰਦੇ ਹਾਂ ਵੀ ਇਹ ਜਿਹੜੇ ਮਹਿਕਮੇ ਵਾਲੇ ਬੰਦੇ ਉਹ ਆਣ ਕੇ ਸੂਆ ਬੰਨ੍ਹਣ ਬੰਨਣ।
ਤੇ ਇਹ ਕਦੋਂ ਦਾ ਹੁਣ ਟੁੱਟਾ ਹੋਇਆ ਸੂਆ?
ਇਹ ਸਵੇਰ ਦਾ ਟੁੱਟਾ ਹੈ। ਸਵੇਰ ਦੇ ਅਸੀਂ ਬੱਚਿਆਂ ਨੂੰ ਲੈ ਹਾਂ, ਬੱਚਿਆਂ ਨੂੰ ਲੈ ਕੇ ਲੱਗੇ ਸਵੇਰ ਦੇ।
ਤੇ ਪਾਣੀ ਇਸ ਤਰ੍ਹਾਂ ਵੜਨ ਦੇ ਲੋਕਾਂ ਦੇ ਘਰਾਂ 'ਚ ਹੀ ਜਾਂਦਾ? ਹੂੰ।